ਹਾਏ ਹਾਏ, ਲਾਈਟ ਹੋ ਰਹੀ ਆ ਖਰਾਬ, ਮੈਂ ਤਾਂ ਪੱਖਾ ਲਾ ਕੇ ਬਿੰਦ ਬੈਠਣਾ ਸੀ। ਐਂ ਕਰਦੀ ਆ, ਕੱਦੂ ਜੇ ਨੂੰ ਫੋਨ ਕਰਦੀ ਆ। ਹਾਏ ਹਾਏ। ਹੈਲੋ, ਵੇ ਕੱਦੂ ਕਿਵੇਂ ਆ?
ਹੈਲੋ, ਉਹ ਠੀਕ ਹੈ ਭਰਜਾਈ। ਹਾਂ
ਤੇ ਹੋ ਮੇਰੀ ਗੱਲ ਸੁਣ ਵੇ।
ਹਾਂ ਦੱਸ।
ਵੇ ਮਾੜਾ ਘਰੇ ਆ ਕੇ ਜਾਈ।
ਕਿਉਂ, ਕਿਵੇਂ ਕੰਮ ਕਰਨਾ ਸੀ ਕੋਈ ਜਗਾ ਹੋ?
ਆ ਵੇ ਤੇਰੇ ਤੇ ਇੱਕ ਕੰਮ ਸੀ, ਮਾੜਾ ਜਿਹਾ ਆ ਕੇ ਜਾ।
ਤੇ ਮਾੜਾ ਮੈਂ ਇਹ ਦੋ ਕੁ ਮਿੰਟ ਖੜ ਜਾ, ਮੈਂ ਇਹ ਕਾਰਡ ਜਾ ਹੁਣੀ ਲੈ ਕੇ ਮਾੜਾ ਜਿਹਾ ਖੜ ਜਾਂਦੇ ਨਸ਼ਾ ਜੀ।
ਵੇ ਨਹੀਂ, ਨਸ਼ਾ ਤੇਰਾ ਆਉਂਦੇ ਆਉਂਦੇ ਖੜ ਜੂਗਾ, ਜ਼ਰੂਰੀ ਕੰਮ ਆ, ਮਾੜਾ ਜਿਹਾ ਛੇਤੀ ਆ ਜਾ, ਇਕੱਲੇ ਹੀ ਆਈ।
ਕੱਲੇ ਆਵਾਂ? ਉਹ ਫਿਰ ਮੈਂ ਹੋਰ ਥੋੜੀ ਨਾਲ ਲੈ ਕੇ ਆਉਂਗਾ ਤਾਂ ਕੱਲੇ ਇੱਥੇ ਛੋਟੇ ਵਾਲੀ ਦੀ ਜੀਭ ਵਾਲੀ ਕੋਲ ਤੇ ਕੀ ਕਰੇ ਕੋਈ।
ਹਾਂ। ਵੇ ਨਾ, ਉਹ ਤਾਂ ਨਾਲ ਲੈ ਗਿਆ ਤਾਂ ਗੋਲੀ ਤੋਂ ਕੀ ਕਰਾਉਣਾ, ਤੂੰ ਉਰੇ ਆ ਜਾ, ਮੈਂ ਹੀ ਗੋਲੀ ਵਰਗੀ ਆ।
ਲਾਲ ਜੀ ਪੂਛ ਵਾਲਾ ਪਿਆ ਹੋਊ ਕੋਈ।
ਵੇ ਆ ਜਾ, ਛੇਤੀ ਆ ਜਾ, ਬਹੁਤ ਤਕੜਾ ਕੰਮ ਆ।
ਐਡੀ ਅੱਗ ਲੱਗੀ ਪਈ ਐ।
ਮੈਂ ਮਰਨੇ ਆ, ਗੱਲ ਅੱਗ ਦੀ ਨਹੀਂ ਹੈਗੀ।
ਹਾਂ
ਪਹਿਲਾਂ ਤਾਂ ਸੁਣੀ ਆ ਕਿ ਪੂਰੀ ਗੱਲ ਵੀ ਕੀ ਹੋ ਗਿਆ।
ਹਾਂ, ਦੱਸ ਦੱਸ ਦੱਸ।
ਲਾਈਟ ਖਰਾਬ ਹੋ ਗਈ, ਲਾਈਟ ਸਮਰਾਉਣੀ ਆ।
ਲਾਲ ਬੱਤੀ ਹਟ ਗਈ ਆ, ਉੱਡ ਗਈ ਮੰਨ ਲਾ।
ਵੇ ਮਰਨਿਆ, ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਮੇਰੇ ਫੋਨ ਤੇ ਰਿਕਾਰਡਿੰਗ ਲੱਗੀ ਹੋਈ ਆ।
ਅੱਛਾ।
ਹੋਰ।
ਉਹ ਚੱਲ ਤੂੰ ਫੋਨ ਕੱਟ, ਮੈਂ ਆ ਗਿਆ ਬਸ, ਮੈਂ ਤਾਂ ਬਾਹਰ ਇੱਥੇ ਆ ਇੱਧਰ ਹੀ ਫਿਰਦਾਗਾ, ਲੋੜ ਜੀ ਕਰਦਾ ਸੱਤ ਵਜੇ।
ਠੀਕ, ਕਿੱਥੇ ਜੇ ਫਿਰਦਾ?
ਓਏ ਆ ਗਿਆ ਪੰਜ ਮਿੰਟਾਂ 'ਚ ਹੀ।
ਚੰਗਾ। ਕਮਲਾ ਜਿਹਾ, ਕਿੰਨੇ ਵਾਰੀ ਕਿਹਾ ਮੈਨੂੰ ਫੋਨ ਤੇ ਨਾ ਕੁਛ ਬੋਲਿਆ ਕਰ। ਓਹੋ ਗਰਮੀ ਚ। ਲੈ ਆ ਗਿਆ।
ਆ ਗਿਆ।
ਹਾਂ ਆਉਣਾ ਵੇ, ਢੂਹਾ ਤੋੜਤਾ ਜਿਵੇਂ ਕਿਸੇ ਨੇ ਤੇਰਾ।
ਓਏ ਹੋਰ ਹੁਣ ਤੂੰ ਆ ਕਾਹਨੂੰ ਤੋੜਤਾ?
ਕੁੱਪ ਪੈ ਗਿਆ ਵੇ ਢੂਹੀ ਚ ਉਮਰ ਤੋਂ ਪਹਿਲਾਂ ਹੀ।
ਉਹ ਤੂੰ ਚ ਮੇਰੀ ਗੱਲ ਸੁਣ, ਮੈਂ ਕਿਹਾ ਸੀ ਪੂਰੋ ਕੀ ਲਾਈਟ ਲੋਡ ਕਰਨਾ। ਉਹਨਾਂ
ਭੂਰੋ ਦੀ ਲਾਈਟ ਲੋਡ ਕਰਨ ਗਿਆ ਸੀ ਕਿ ਭੂਰੋ ਨੂੰ ਲੋਡ ਕਰਨ ਗਿਆ ਸੀ?
ਪੂਰੋ ਨੂੰ ਕਾਹਨੂੰ ਲੋਡ ਕਰਨ ਗਿਆ ਸੀ? ਪੂਰੋ ਤਾਂ ਮੈਂ ਲੋਡ ਕਰਦਾ ਨਹੀਂਗਾ। ਪੂਰੋ ਦਾ ਉਹ ਕਾਹਨੂੰ ਪੂਰੋ ਨਾਲ ਚੱਕਰ ਨਹੀਂ ਮਿਲਦੇ ਮੇਰੇ, ਪੂਰੋ ਮੈਨੂੰ ਦਿੰਦੀ ਤਾਂ ਹੈ ਨਹੀਂ ਕੁਛ।
ਕਿਉਂ? ਭੂਰੋ ਨਾਲ ਸਿੰਗੀ ਨਹੀਂ ਮਿਲਦੀ?
ਨਾ, ਪੂਰੋ ਨਾਲ ਨਹੀਂ ਮਿਲਦੀ, ਉਹ ਕੋਲ ਸਮਾਨ ਹੀ ਹੈ ਨਹੀਂ ਚੱਜਦਾ।
ਕਿਉਂ ਵੇ, ਕੀ ਹੋ ਗਿਆ?
ਉਹ ਹੈ ਨਹੀਂ ਫੱਟੀ ਮੂੰਹ ਤੇ ਚਾਰ ਸਵੇਰੇ ਫੱਟੀ ਮੂੰਹ ਸੁੱਕੀ ਪਈ ਆ ਉਹ।
ਫਿਰ ਮੋਟੀ ਕਰਦੇ ਬਦਾਮ ਖਵਾ ਕੇ।
ਉਹ ਕਾਹਨੂੰ ਹੁਣ ਹੈ ਨਹੀਂ ਇਹ ਕੁਛ।
ਚੱਲ ਤੂੰ ਮਾਰ ਗੋਲੀ, ਮੈਂ ਭੂਰੋ ਤੋਂ ਕੀ ਲੈਣਾ, ਤੂੰ ਆਹ ਲਾਈਟ ਦੇਖ।
ਤੇਰੀ ਤਾਂ ਲੈ ਲੋ ਲਾ ਵਧੀਆ ਲੋਡ ਕਰੂੰਗਾ।
ਲਾਈਟ ਉਧਰ ਆ, ਨਾਲੇ ਇਹਦਾ ਉਹ ਮੇਨ ਸੁੱਚ ਜਾ।
ਓਏ ਉਹ ਮੈਂ ਤਾਂ ਬਾਹਲੀ ਦੂਰੋਂ ਤੁਰ ਕੇ ਆਇਆ ਸੀ, ਚੱਲ ਆ ਜਾ ਹੁਣ। ਕੈ ਵਜੇ ਲਾਈਟ ਹਿੱਲੀ ਹੈ ਤੇਰੀ?
ਇਹ ਹੁੱਲੀ ਆ ਗਈ ਤਾਂ ਆਹ ਘੰਟਾ ਕੀ ਹੋਇਆ ਗਾ।
ਘੰਟਾ ਕੁ?
ਹਾਂ।
ਅੱਛਾ, ਘੰਟੇ ਚ ਅੱਗ ਲੱਗੀ। ਓਏ ਆ ਜਾ ਆ ਜਾ ਆ ਜਾ ਆ ਜਾ, ਅੱਗ ਆ ਜਾ ਹੁਣ ਬੁਝਾਉਣ ਨਾ ਕੋਈ ਅੱਗ ਬੁਝਾਉਣ ਨੂੰ ਅੱਜ ਹੀ ਲੱਗਿਆ ਹੋਇਆ।
ਲਾਹੌਰ ਗਰਮੀ ਬਹੁਤ, ਅੱਗ ਲੱਗ ਰਹੀ ਹੈਗੀ। ਆਹ ਤੇ ਜੋੜ ਆਹ ਇੱਥੇ ਬੋਚ ਕੇ ਹੱਥ ਪਾਈ।
ਲੈ ਮਾੜਾ ਜਿਹਾ ਕੰਮ ਨੂੰ ਹੱਥ ਪਾ ਲਾ, ਮੈਂ ਤਾਂ ਹੋ ਜਾਂਦੇ ਮਾੜਾ ਜਿਹਾ।
ਹੋ ਜਾ।
ਠੀਕ ਹੈ, ਲੈ ਜੋੜ ਨੂੰ ਹੱਥ ਪੈ ਗਿਆ ਹੁਣ।
ਆਹੋ।
ਆਹਾ।
ਦੇਖ ਲਿਆ?
ਹਾਂ, ਕਿਉਂ ਜਗਦਾ ਬੱਲ ਮੈਂ?
ਆਹੋ।
ਆਹਾ।
ਜਗਦਾ ਬੱਲ ਮੈਂ ਬਸ ਅੱਧਲਾ ਉਧਰ ਹੀ ਜਾ, ਹੁਣ ਅਪਲੋਡ ਕਰਨੀ ਪਊ।
ਚੱਲ ਪਿਆ ਦੇਖ। ਬਸ।
ਦੇਖ ਜਾ ਕੇ ਉਧਰ ਚੱਲ ਪਈ।
ਦੇਖਦੀ ਆਂ। ਹਾਂ।
ਦੇਖ ਪੱਖਾ ਛੱਡ ਕੇ ਅੰਦਰਲਾ।
ਪੱਖਾ ਅੰਦਰ ਆ, ਚਾਬੀ ਜਿੰਦਾ ਲਾ ਰੱਖਿਆ ਮੈਨੇ।
ਓਹੋ ਚਲ ਆ ਜਾ ਫਿਰ, ਮੈਂ ਤਾਂ ਹੁਣ
ਨਾ ਮੈਂ ਇੱਥੋਂ ਦੀ ਮੋਰੇ ਵਿੱਚ ਦੀ ਦੇਖ ਲੈਨੀ ਆ।
ਦੇਖ ਲਾ।
ਆ ਗਿਆ ਬੱਲਮ ਚੱਲੀ ਜਾਂਦਾ।
ਬਲਬ ਚੱਲੀ ਜਾਂਦਾ ਹੈ?
ਹਾਂ।
ਬਸ ਸੜੇ ਦਾ ਬਲਬ ਕਹਿੰਦਾ ਚੱਲੇ ਸਾਰੀ ਰਾਤ ਬੱਲ ਗਏ। ਬਹਿ ਜਾ ਹੁਣ ਦੋ ਮਿੰਟ।
ਹਾਏ ਹਾਏ, ਪਾਣੀ ਪੀਣਾ?
ਓਏ ਪਾਣੀ ਨਹੀਂ ਮੈਂ ਪੀਂਦਾ ਹੈਗਾ।
ਚੱਲ ਨਾ ਪੀ।
ਪਾਣੀ ਤਾਂ ਮੈਂ ਪੀ ਕੇ ਆਇਆ, ਉਹਨਾਂ ਨੇ ਠੰਡਾ ਪਾਣੀ ਸਕੰਜੀ ਵਾਲਾ ਕਰਿਆ ਸੀ ਉਹਨਾਂ ਨੇ।
ਸਕੰਜ ਵੀ ਕਰੀ ਸੀ। ਪਰ ਬੋਤਲ ਚ ਪਾ ਲਿਆਂਦਾ ਘੁੱਟ ਮੇਰੇ ਵਾਸਤੇ।
ਹਾਂ, ਉਹ ਪੀ ਕੇ ਆਇਆ ਸੀ। ਉਹ ਐ ਹੁਣ ਆਪਦੇ ਘਰੋਂ ਤਾਂ ਮੈਂ ਪਾ ਲੈਂਦਾ, ਹੁਣ ਕਿਸੇ ਦੇ ਘਰੋਂ ਮੰਗਣਾ ਚੰਗਾ ਲੱਗਦਾ ਸੀ? ਆਲਾ ਕਹਿੰਦਾ ਦੇਖ ਲੈ ਪਾਣੀ ਤੇ ਡੁੱਲ ਗਿਆ। ਹੁਣ ਜੇ ਜੇ ਤੇਰਾ ਨਾਂ ਲੈਂਦਾ ਮੈਂ ਤਾਂ ਵੀ ਉਹਨੂੰ ਪਿਆਉਣਾ ਸੀਗਾ।
ਹਾਂ, ਸਹੀ ਗੱਲ।
ਫਿਰ ਅਗਲਾ ਅਗਲਾ ਕਹਿੰਦਾ ਉਹਦੇ ਨਾਲ ਬਣ ਉਹ ਅਗਲਾ ਕਹਿੰਦਾ ਚਰਨ ਨਾਲ ਬਣਦੀ ਹੋਊ ਤਾਂ ਪੱਕਾ।
ਕਹਿ ਦਿੰਦਾ ਮੇਰਾ ਨਾਂ ਲੈਂਦਾ ਕਾ ਚਰਨੋਂ ਲਵੇ ਲੈ ਕੇ ਜਾਣੀ ਆ।
ਓਏ ਆ ਜਾ, ਮੇਰੀ ਗੱਲ ਸੁਣ, ਇੱਥੇ ਤਾਂ ਗਰਮੀ ਵਾਲੀ ਹੈ ਤੁਹਾਡੇ।
ਇੱਥੇ ਪੜਦਾ ਮਾਰਦੀ ਆ ਬਰਾਂਡੇ ਜੇ ਦੀ।
ਓਏ ਤੂੰ ਏਸੀ ਉਸੀ ਲਵਾ ਲਾਂਗਾ, ਆ ਜਾ ਉੱਤੇ ਸਾਵੇਂ ਚੱਲ, ਸਾਵੇਂ ਆ ਜਾ। ਗਰ- ਗਰਮੀ ਬਾਹਲੀ ਐ, ਉਰੇ ਆ ਜਾ।
ਇੱਥੇ ਹੀ ਬਹਿ ਜਾ।
ਓਏ ਆ ਜਾ, ਆ ਮੰਨ ਲੈ ਇੱਥੇ ਆ ਦੋ ਭਾਂ ਕੱਪੜੇ ਕਿਵੇਂ ਧਰੀ ਬੈਠੇ ਕਿ ਕੋਈ ਹੋਰ ਪਾਉਣੂ ਨੀ ਨਾਲ ਕਿਸੇ ਨੂੰ ਦੁਪਹਿਰੇ?
ਵੇ ਕਾਹਨੂੰ, ਉਹ ਤਾਂ ਫਿਰ ਸਹੇਲੀ ਜੀ ਆਈ ਸੀ।
ਸਹੇਲੀ ਆਈ ਕਿ ਸਹੇਲਾ ਆਇਆ ਸੀ?
ਸਹੇਲਾ ਹੋਵੇ ਫਿਰ ਤੈਨੂੰ ਕਾਹਤੋਂ ਬੁਲਾਉਂਦੀ?
ਓਹੋ, ਹੁਣ ਸਹੇਲੀ ਤਾਂ ਮੇਰੀ ਬਣ ਗਈ।
ਫਿਰ ਸਹੇਲੀ ਤੇਰੀ ਬੈ ਕੋਈ ਅੱਜ ਦੀ ਆ?
ਓਏ ਐ ਨੀ ਨਾ, ਮੈਨੂੰ ਤਾਂ ਹੁਣ ਪਹਿਲਾਂ ਕਿਤੇ ਐ ਕਈ ਵਾਰ ਕੋਈ ਐ ਹੁੰਦਾ ਭਰਜਾਈ ਭਰਜੂ ਕਹਿੰਦੇ ਅੱਗੇ ਵੀ ਕੱਚੀ ਜਿਹਾ ਕੰਮ ਹੋਵੇ, ਹੁਣ ਤਾਂ ਪਤਾ ਲੱਗ ਪੱਕ ਗਿਆ ਕੰਮ।
ਫਿਰ ਨਹੀਂ ਨਹੀਂ ਨਹੀਂ, ਮੈਂ ਤਾਂ ਸਹੇਲੀ ਤੇਰੀ ਹੋਈ ਆ।
ਮੇਰੀ ਗੱਲ ਸੁਣ ਲਾ, ਲਾਈਟ ਦੇ ਰੋਜ਼ ਉਹ ਉੱਥੇ ਪਰ ਜਿਹੜਾ ਤੁਹਾਡੇ ਬਾਹਰਲੇ ਪਾਸੇ ਵਾਲਾ ਜੋੜ ਹੈ ਉਹਦੇ
ਹੈਂ? ਹਜੇ ਇੱਧਰਲਾ ਜੋੜ ਰਹਿ ਗਿਆ, ਉਹਦੇ ਮਾਂਗਰਲੇ ਪਾਸੇ ਆ, ਕਿਉਂਕਿ ਅਸੀਂ ਰਾਤ ਨੂੰ ਉਹ ਬੱਲਮ ਛੱਡਦੇ ਹੁੰਨੇ ਆਂਗੇ, ਉਹ ਪਰਲੇ ਪਾਸੇ ਸਾਡੀ ਮੋਟਰ ਆ।
ਉਹ ਉਹ ਜੋੜ ਉਹ ਹਿੱਲਿਆ ਪਿਆ ਹੈ। ਉਹ ਜੋੜ ਚੱਲ ਮੈਂ ਹੁਣ ਜਦੋਂ ਜਾਊਂਗਾ ਪੰਜ ਮਿੰਟਾਂ ਤੋਂ ਜਾਂਦਾ ਜਾਂਦਾ ਉਹ ਲੋਟ ਕਰ।
ਬਈ ਤਿੰਨ ਦਿਨ ਹੋ ਗਏ ਮੀਂਹ ਪੈਂਦੇ ਨੂੰ, ਹਨੇਰੀ ਬੁੱਲਾ ਆਉਂਦੇ ਨੂੰ।
ਹੂੰ।
ਉਹ ਹਲਿਆ ਤਾਂ ਆ ਪੌੜੀ ਲਾ ਕੇ ਤੜਕੇ ਦਾਹਾਂ ਚੜ ਕੇ ਦੇਖਿਆ ਮੈਨੇ ਇੱਥੇ ਜੋੜ ਉਹਦੇ,
ਹੂੰ।
ਓਏ ਹਿੱਲੀ ਪਈ ਆ ਲਾਈਟ।
ਜੋੜ ਤਾਂ ਤੇਰੇ, ਮੇਰੀ ਗੱਲ ਸੁਣ, ਮੈਂ ਤੇਰੇ ਸਮਾਰ ਕੇ ਮੇਲ ਦੂੰ ਹੱਥ ਨੇ। ਤੂੰ ਮੇਰੀ ਗੱਲ ਮੇਰੇ ਕੋਲ ਜਿਹੜਾ ਤੁਹਾਡਾ ਬਾਹਰਲੇ ਜੋੜ ਹੈ ਉਹਦੇ ਰੋਜ਼ ਡੰਡਾ ਮਾਰਿਆ ਕਰ।
ਕੀ?
ਉਹਦੇ ਡੰਡਾ ਮਾਰ ਕੇ ਹਿਲਿਆ ਲਿਆ ਕਰ।
ਕਾਹਦੇ ਤੇ?
ਬਾਹਰਲੇ ਜੋੜ ਦੇ।
ਕਿਉਂ?
ਬਾਈ ਨੇ ਬਹਾਨੇ ਨਾਲ ਆਪਾਂ ਮਿਲ ਜੁਲ ਜਿਆ ਕਰਾਂਗੇ।
ਬੇ ਨਹੀਂ, ਰੋਜ਼ ਰੋਜ਼ ਸ਼ੱਕ ਪੈ ਜਾਊਗੀ ਕਿਸੇ ਨੂੰ।
ਪਈ ਜਾਂਦੇ ਸ਼ੱਕ ਕੁਛ ਨਹੀਂ ਹੁੰਦਾ। ਤੂੰ
ਕੰਜਰਾ ਘਰੋਂ ਲਿਕੜ ਜੂੰਗੀ ਮੈਂ, ਘਰੋਂ ਕੱਢ ਦੂਗਾ ਮੈਨੂੰ।
ਉਹ ਕੋਈ ਨਹੀਂ ਘਰੋਂ ਕੱਢਦਾ ਹੈਗਾ, ਐਵੇਂ ਕਿਉਂ ਉਹ ਕਰੀ ਜਾਂਦਾ?
ਪਤਾ ਇੰਨਾ ਸ਼ੁਕਰ ਹੁਣ ਦੋ ਦਿਨ ਵਾਸਤੇ ਗਿਆ ਆ ਬਾਹਰ।
ਹੂੰ।
ਗਿਆ ਹੈ ਪਾਸੇ।
ਹੁਣ ਦੋ ਦਿਨ ਆਉਂਦਾ ਨੀਗਾ?
ਨਾ, ਆਉਂਦਾ ਨੀ ਦੋ ਦਿਨ।
ਫਿਰ ਮੈਂ ਦੋ ਦਿਨ ਹੁਣ ਤੁਹਾਡੇ ਤੇਰੇ ਕੋਲ ਹੀ ਰਹਿ ਪੈਣਾ।
ਨਾ, ਜਵਾਕ ਨੇ ਘਰੇ ਸਕੂਲ ਗਏ ਹੋਏ ਨੇ।
ਉਹ ਜਵਾਕਾਂ ਨੂੰ ਕੀ ਪਤਾ ਲੱਗਦਾ ਕਦੇ ਤੇਰਾ ਤੇਰਾ ਉੱਥੇ ਪਿੰਡੋਂ ਤਾਇਆ ਚਾਚਾ ਸੌ ਕਹਿ ਦੂਗਾ।
ਕੱਲ ਨੂੰ ਛੁੱਟੀਆਂ ਹੋ ਜਾਣਗੀਆਂ ਜਵਾਕਾਂ ਨੂੰ, ਕੱਲ ਨੂੰ ਨਾਨਕੇ ਛੱਡ ਆਉਂਗੀ।
ਉਹਨੇ ਫਿਰ ਤੇਰੇ ਘਰ ਵਾਲਾ ਵੀ ਸਿਆਪਾ।
ਉਹ ਕੱਲ ਦਾ ਦਿਨ ਹੀ ਆ, ਪਰਸੋਂ ਨੂੰ ਤਾਂ ਆ ਜਾਊਗਾ ਉਹ।
ਉਹਨੂੰ ਮੇਰੀ ਗੱਲ ਸੁਣ ਲੈ, ਪਰਸੋਂ ਆਜੂ ਕੋਈ ਨਹੀਂ, ਤੂੰ ਕਦੀ ਜਵਾਕਾਂ ਕੋਲ ਦਸ ਦਿਨ ਤੂੰ ਮਗਰ ਵਗ ਜਾ, ਤੂੰ ਰਹਿ ਵੀ ਇਕੱਲੀ ਨੇ, ਮੈਂ ਆ ਜੂੰ ਤੇਰੇ ਕੋਲੇ।
ਚੱਲ ਕੋਈ ਨਾ, ਤਾਂ ਬੇੜਾ ਦੇਖੂਗਾ, ਆਪਣਾ ਟਾਈਮ ਦੇਖਾਂਗੇ।
ਬੇਲਾ ਨਹੀਂ, ਐ ਨਹੀਂ ਲੋਟ ਆਉਂਦਾ।
ਹੋਰ ਕਿਵੇਂ ਲੋਟ ਆਊਗਾ?
ਅੱਜ ਮੈਂ ਤੈਨੂੰ ਦੱਸਿਆ, ਮੇਰੀ ਗੱਲ ਸੁਣ, ਮੇਰਾ ਤਾਂ ਤੇਰੇ ਬਿਨਾਂ ਸਰਦਾ ਨੀ ਇੱਕ ਮਿੰਟ ਵੀ।
ਬਸ ਵੇ ਬਸ ਪੰਪ ਲਾ ਦੇ।
ਹੂੰ ਪੰਪ ਨੀ,
ਅੱਜ ਬੁਲਾ ਲਿਆ ਮਾੜਾ ਜਿਹਾ ਤਾਂ ਬਸ ਤੇਰਾ ਸਰਦਾ ਨੀ।
ਉਹ ਸਰਦਾ ਨਹੀਂ ਹੈਗਾ। ਹੁਣ ਮੇਰੀ ਗੱਲ ਸੁਣ, ਮੈਂ ਉਹ ਗੁਆਂਢੀਆਂ ਲਾਈਟ ਵਿਚਾਲੇ ਛੱਡ ਕੇ ਆਇਆ ਤੇਰੇ ਵਿੱਚ ਫੋਨ ਕਰਤਾ।
ਹੂੰ।
ਮੈਂ ਤਾਂ ਭੈਣ ਦਾ ਪੱਟੇ ਭਰਦਾ ਤੁਰਿਆ ਆਵਾਂ ਜਮਾ।
ਅੱਛਾ।
ਹਾਂ।
ਚੱਲ ਕੋਈ ਨਾ।
ਹੋਰ ਸੁਣਾ।
ਵੇ ਬਸ ਠੀਕ ਆ।
ਉਹ ਮੇਰੀ ਗੱਲ, ਏਸੀ ਊਸੀ ਲਵਾ ਲਓ। ਬਿੱਲ ਬੁੱਲ ਤਾਂ ਨਹੀਂ ਆਉਂਦਾ?
ਏਸੀ ਲਵਾ ਦੇ ਤੂੰ, ਪੈਸੇ ਨੀ ਹੈਗੇ, ਉਹ ਕਿਹੜਾ ਕੋਈ ਕੰਮ ਆ।
ਬਿੱਲ ਬੁੱਲ ਤਾਂ ਨਹੀਂ ਆਉਂਦਾ ਹੈਗਾ?
ਉਹ ਉਹ ਨੀ ਲਵਾ ਕੇ ਦਿੰਦਾ ਹੈਗਾ ਏਸੀ।
ਮੈਂ ਕਿਹਾ ਮੇਰੀ ਮੇਰੀ ਗੱਲ ਸੁਣ ਲੈ, ਮੈਂ ਕਿਸੇ ਦਾ ਏਸੀ ਲੋਡ ਕਰਨ ਗਿਆ ਨਾ, ਮੈਂ ਜਾਣ ਕੇ ਕਹਿੰਦਾ ਵੀ ਸਰ ਗਿਆ, ਵੀ ਤੁਸੀਂ ਇਹ ਮੈਨੂੰ ਅੱਧ ਮੁੱਲ 'ਚ ਦੇ ਦਿਓ, ਥੋੜ੍ਹੇ ਘਣੇ ਪੈਸੇ ਦੇ ਦਿਓ, ਮੈਂ ਕਿਹਾ ਤੇਰੇ ਲਾ ਦੂੰ।
ਹਾਂ। ਹੂੰ।
ਹੂੰ, ਐਂ ਕਰੂੰਗਾ ਔਰ ਮੈਂ ਤਾਂ ਕਰ ਲੂੰ ਖੱਬਾ ਹੱਥ ਜਾ ਕਿਸੇ ਪਾਸੋਂ। ਮੈਂ ਖੱਬਾ ਹੱਥ ਜਾ ਬਸ, ਇੱਕ ਪ- ਖੱਬਾ ਹੱਥ ਤੂੰ ਕਰ ਲਿਆ ਕਰ, ਮੈਂ ਕਰਦਾ ਕੰਮ ਕਿਸੇ ਪਾਸੋਂ ਮੈਂ ਕਟੇਟ ਨਾਲ।
ਕਿਵੇਂ? ਵੇ ਵਿੰਗਾ ਟੇਢਾ ਕੰਮ ਮੈਂ ਕੀ ਕਰਾਂ?
ਉਹ ਤੈਨੂੰ ਪਤਾ ਤਾਂ ਹੈਗਾ ਹੁਣ।
ਪਤਾ ਤਾਂ ਹੈਗਾ, ਕਰਾਂ ਵੀ ਕੀ ਮੈਂ?
ਬਸ ਉਹੀ ਕੰਮ ਜਿਹੜਾ ਕਰਦੇ ਹੁੰਦੇ ਆ।
ਕਿਹਦੇ ਨਾਲ ਕਰਾਂ?
ਮੇਰੇ ਨਾਲ।
ਤੇਰੇ ਨਾਲ ਹੁਣ ਕਰ ਤਾਂ ਲਿਆ।
ਉਹ ਐਂ ਨਹੀਂ ਕਹਿੰਦਾ, ਮੈਂ ਕਿਹਾ ਵੀ ਡੇਲੀ ਵਾਂਗੂ ਕਰਾ ਦਿਆ ਕਰ ਬਹਾਨੇ ਨਾਲ।
ਚੱਲ ਕੋਈ ਨਾ, ਕਰ ਲੂੰਗੀ।
ਹੂੰ।
ਏਸੀ ਲਵਾ ਦੀ ਫਿਰ ਮੈਨੂੰ।
ਏਸੀ ਲਵਾ ਦਿਆਂ, ਕੋਈ ਗੱਲ ਨਹੀਂ, ਪਰਵਾਹ ਕੀ ਮੰਨਦੀ ਐ।
ਬਸ ਤੇਰੀ ਜ਼ਿੰਮੇਵਾਰੀ ਆ ਹੁਣ ਏਸੀ ਲਵਾਉਣ ਦੀ।
ਡੇਢ ਟਨ ਦੋ ਟਨ ਵਾਲਾ ਚਾਹੀਦਾ ਕਿ ਡੇਢ ਵਾਲਾ ਚਾਹੀਦਾ?
ਡੇਢ ਵਾਲੀ ਲਵਾ ਦੀ ਬਹੁਤਾ, ਦੋ ਵਾਲਾ ਦਾ ਬਾਹਲੀ ਲਟ ਖਾਊਗਾ।
ਮੈਂ ਤਾਂ ਕਹਿੰਦਾ ਤਿੰਨ ਟਨਾਂ ਨਾਲ ਲਵਾ ਦਿਆਂ।
ਬਰਫ਼ ਜਮਾ ਦੇ ਮੇਰੇ ਅੰਦਰ।
ਬਰਫ਼ ਜਮਾ ਦੇ, ਬਰਫ਼ ਜਮਾ ਦੂੰ।
ਹੂੰ, ਤਿੰਨ ਵਾਲਾ, ਤਿੰਨ ਵਾਲਾ ਏਸੀ ਹੁੰਦਾ ਗਾ।
ਕੋਈ ਹੁੰਦਾ ਹੈਗਾ ਉਹ ਪਾਸੇ ਉਹ ਕਰੈਸਰ 'ਚ ਲੱਗਿਆ ਹੁੰਦਾ ਉਹਦੇ।
ਹੂੰ।
ਹੁਣ ਤਾਂ ਕਿੰਨੇ ਵਾਲਾ ਕਹੇ ਮਰਜ਼ੀ ਚੀਜ਼ ਲੈ ਜਾ।
ਨਾ ਡੇਢ ਵਾਲਾ ਲਵਾਉਂਗੀ ਮੈਂ ਤਾਂ।
ਫੇਰ ਸਿਆਪਾ, ਫੇਰ ਮੈਨੂੰ ਪੰਗਾ ਪਊਗਾ, ਫੇਰ ਕਹੀਂ ਮੈਨੂੰ ਬਿੱਲ ਵਾਲਾ ਆਉਂਦਾ।
ਨਹੀਂ, ਡੇਢ ਵਾਲੇ ਚ ਨਹੀਂ ਆਉਂਦਾ ਵਾਲਾ।
ਜਿਹੜਾ ਚ ਬਾਹਲਾ ਨਹੀਂ ਆਉਂਦਾ।
ਵੇ ਆਹ ਇੱਥੇ ਕੁੰਡੀ ਹੈਗੀ ਆ, ਉਹ ਕੁੰਡੀ ਹੋਈ ਧਰੀ ਹੋਈ ਆ।
ਤੂੰ ਨਾ ਲੱਤ ਬਾਂਹ ਤੜਾ ਲਈ ਸਿਆਪਾ, ਫੇਰ ਮੈਨੂੰ ਪੰਗਾ ਖੜਾ ਕਰੇਗੀ, ਫੇਰ ਮੈਨੂੰ ਹਸਪਤਾਲਾਂ ਚ ਨਾਲ ਲਈ ਫਿਰੇਗੀ।
ਤੇ ਹੋਰ ਕੌਣ ਜਾਊਗਾ?
ਉਹ ਜਾਊਂਗਾ ਤਾਂ ਹੈਗਾ, ਫਿਰ ਮੈਨੂੰ ਤਾਂ ਤੁਰਦੀ ਫਿਰਦੀ ਸੋਹਣੀ ਲੱਗਦੀ ਐ, ਫਿਰ ਲੱਤੋਂ ਲੰਗੜੀ ਹੋ ਜਾਏਗੀ ਸਿਆਪਾ।
ਨਾ ਤੇ ਪੌੜੀ ਸਾਡੀ ਦੂਰੀ ਤੀਰੀ ਆ ਦੇ।
ਉਹ ਜਦੋਂ ਟੁੱਟਣੀ ਹੁੰਦੀ ਹੈ ਨਾ, ਥੱਲੇ ਮੰਜੇ ਤੇ ਪਈ ਦੀ ਟੁੱਟ ਜਾਂਦੀ ਹੁੰਦੀ ਹੈ, ਉਹ ਮਾੜੇ ਕਰਮ ਹੋਣ।
ਹਾਂ।
ਹੂੰ, ਐਂ ਹੁੰਦਾ ਇਹ।
ਚੱਲ ਕੋਈ ਨਾ।
ਬਾਸੀਆਂ ਜਿਹੀਆਂ ਬਾਹਲੀ ਚਾਹ ਚੂ ਕਰਾ ਗਲ ਮਾੜਾ ਮੋਟਾ ਭੈਂ ਜੀਭ ਵਾਲੀ ਖਾ ਲਿਆ ਕਰਦੀ, ਲਾਲ ਪੂਛ ਵਾਲਾ ਖਾ ਲਿਆ ਕਰ, ਬਾਸੀ ਨਹੀਂ ਆਉਂਦੀ।
ਹਾਂ ਲੈ ਮੈਂ ਨਾ ਹੁਣ ਮੈਂ ਜੀਭ ਵਾਲੀਆਂ ਗੋਲੀਆਂ ਖਾਣ ਲੱਗ ਜਾ।
ਉਹ ਬਾਸੀ ਨਹੀਂ ਫਿਰ ਆਉਂਦੀ, ਹੁਣ ਮੂੰਹ ਟੱਡੀ ਜਾਨੀ ਐ।
ਤੇਰੇ ਕੋਲ ਹੈਗੀ?
ਮੇਰੇ ਕੋਲ ਹੈਗਾ ਕੈਪਸੂਲ ਜਿਹਾ ਪਾਣ।
ਫੜਾ।
ਬਾਸੀ ਨਹੀਂ ਮੁੜ ਕੇ ਆਉਂਦੀ। ਉਹ ਐ ਨਹੀਂ, ਉਹ ਉਹਲੇ 'ਚ ਜਾ ਕੇ ਕੈਪਸੂਲ ਖੋਲਣਾ ਪੈਂਦਾ, ਤਾਂ ਸਾਹਮਣੇ ਹੱਥ ਕੱਢ ਲਿਆ, ਕੱਢ ਲਿਆ।
ਹੋਰ ਹੀ ਮਾਰੀ ਜਾਂਦਾ।
ਜੇਬ ਚੋਂ ਦੇਂਗਾ ਕੱਢ ਕੇ?
ਉਹ ਐ ਨਹੀਂ ਹੈਗਾ, ਉਹ ਡੱਬ 'ਚ ਲੁਕੋਇਆ ਹੋਇਆ। ਇੱਥੇ ਐਂ ਤਾਂ ਫੜਿਆ ਜਾਂਦਾ ਹੁੰਦਾ ਜੇਬ 'ਚ ਤਾਂ ਇਹ।
ਅੱਛਾ।
ਹਾਂ, ਇਹ ਲੁਕੋ ਕੇ ਰੱਖਣੀ ਮੈਨੇ ਚੀਜ਼ ਤਿੰਨ ਚਾਰ ਤਹਿਆਂ ਦੇ ਵਿੱਚ।
ਹੈ ਵੇ ਬਸ ਸੁੱਖਾ ਕਿੱਥੇ ਤੋਰਤਾ? ਕਹਿੰਦੇ ਲੜ ਲੁੜ ਕੇ ਵਗ ਗਿਆ ਹੈ ਘਰੋਂ।
ਉਹ ਸੁੱਖੇ ਨੂੰ ਸੁੱਖੇ ਤੋਂ ਤਾਂ ਟਿੰਡੀਆਂ ਲੈਣੀਆਂ ਨੇ, ਸੁੱਖੇ ਤੋਂ ਕੀ ਕਰਾਉਣਾਗਾ?
ਵੇ ਉਹਦੇ ਤੋਂ ਮੈਨੇ ਕੁਛ ਲੈਣਾ ਸੀ।
ਕੀ ਲੈਣਾ ਸੀਗਾ?
ਵੇ ਇੱਕ ਦਿਨ ਮੇਰੇ ਤੋਂ ਪੈਸੇ ਧਾਰੇ ਲੈ ਗਿਆ ਹਜ਼ਾਰ ਰੁਪਏ।
ਅੱਛਾ, ਟੂਬ ਲੈਣੀ ਸੀ ਪੈਸਿਆਂ ਬੱਟੇ।
ਤੂੰ ਲੈਣੀ।
ਹੋਰ ਕੀ ਲੈਣਾ? ਹੋਰ ਉਹਦੇ ਕੋਲ ਕੀ ਹੈਗਾ ਹੋਰ? ਨਾ ਉਹ ਸਾਈਕਲਾਂ ਦਾ ਕੰਮ ਕਰਦਾ ਰਿਹਾ ਪਹਿਲਾਂ, ਮੈਂ ਕਿਹਾ ਉਹ
ਬੇੜਾ ਵੇ ਜੇ ਤੇਰਾ। ਉਹ ਮੈਨੂੰ ਕਹਿੰਦਾ ਮੈਨੂੰ ਹਜ਼ਾਰ ਰੁਪਏ ਧਾਰਾ ਦੇ ਦੇ ਭਰਜਾਈ। ਮੈਂ ਕਿਹਾ ਕੀ ਕਰਨਾ?
ਧਾਰਾ ਦਿੱਤਾ।
ਮੈਂ ਦੇਤਾ ਚੱਕ ਕੇ ਬੌਲੀ ਨੇ। ਮੈਂ ਕਿਹਾ ਕਰਨਾ ਕੀ ਆ?
ਹੂੰ।
ਕਹਿੰਦਾ ਮੈਂ ਮੇਰੀ ਸਹੇਲੀ ਕੋਲੇ ਜਾਣਾ ਮਿਲਣ।
ਫੇਰ ਤਾਂ ਤੂੰ ਦੇਣਾ ਨਹੀਂ ਸੀ।
ਵੇ ਨਹੀਂ, ਪੁੰਨ ਹੁੰਦਾ ਜਿਹੜਾ ਬੰਦਾ ਪਿਆਰ ਕਰਦਾ ਹੁੰਦਾ ਨਾ, ਉਹਦੇ ਮੇਲ ਜੋਗ ਕਰਾਉਣੇ ਚਾਹੀਦੇ ਹੁੰਦੇ ਆ।
ਕਰਾਉਣਾ ਚਾਹੀਦੀ ਹੈ।
ਹੈਂ, ਉਹ ਰੱਬ ਵੀ ਅਸੀਸਾਂ ਦਿੰਦਾ ਬੰਦੇ ਨੂੰ।
ਫਿਰ ਸੁੱਖੇ ਨੇ ਮੇਰੇ ਸਾਲਿਆਂ ਨੇ ਮੇਰੇ ਨਾਲ ਤਾਂ ਕਰਾਏ ਨਹੀਂ ਤੇਰੇ।
ਉਹਨੂੰ ਆਪਣੇ ਬਾਰੇ ਨਾ ਦੱਸੀ, ਪਤਾ ਨਹੀਂ ਹੈਗਾ।
ਮੈਂ ਤਾਂ ਤੇਰੇ ਤੇ ਜਮਾ ਲੱਡੂ ਹੋਇਆ ਪਿਆ ਪਿਆ ਸੀਗਾ ਤੇ ਸੁੱਖਾ ਕਰੇ ਨਾ ਨਾ ਉਹ ਤਾਂ ਜਮਾ ਜਣੇ ਖਣੇ ਨੂੰ ਸੁੱਖੇ ਕੋਲੇ।
ਨਹੀਂ ਨਹੀਂ ਵੀ ਉਹਦੇ ਕੋਲੇ ਨਾ ਗੱਲ ਕਰਦੀ। ਆਹੋ।
ਸੁੱਖਾ ਦਾ ਭੈਣ ਦਾ ਤੜਵਾਉਣ ਨੂੰ ਫਿਰ ਉਹ ਵੀ ਤੜਵਾ ਦੂਗਾ ਤੋਲਿਆ ਕਰਕੇ।
ਵੇ ਤੇਰੀ ਲੱਤ ਬਾਂਹ ਤੜਾ ਦੂਗਾ, ਤੈਨੂੰ ਨੀ ਪਤਾ।
ਸੁੱਖ ਹੁਣ ਤਾਂ ਸੁੱਖੇ ਨੂੰ ਕੀ ਦਵਾ ਲਾ ਮੈਂ, ਸੁੱਖਾ ਨਹੀਂ ਪਿੰਡ ਆਉਂਦਾ ਹੁਣ ਛੇਤੀ ਛੇਤੀ।
ਹਾਂ, ਐਂ ਤਾਂ ਨਹੀਂ ਦੱਸਦਾ ਖੈਰ। ਜਦੋਂ ਮੈਂ ਉਹਦੇ ਉਹਦਾ ਡੰਗਾ ਸਾਰਿਆ ਗਾ, ਹੈਂ, ਮੈਂ ਤਾਂ ਖੜੇ ਪੈਰ ਤੇ ਉਹਨੂੰ ਹਜ਼ਾਰ ਰੁਪਏ ਦਿੱਤਾ। ਵੇ ਮੈਨੂੰ ਆਏ ਆ, ਉਹ ਆਇਆ ਨੀ ਹੈਗਾ ਉੱਦੇ ਦਾ, ਪਤਾ ਨੀ ਪੈਸੇ ਦੇਣ ਦਾ ਮਾਰੇ ਲੁੱਕ ਕੇ ਬਹਿ ਗਿਆ ਕਿਤੇ।
ਉਹ ਪੈਸੇ ਦੇਣ ਦਾ ਮਾਰਾ ਕਾਹਨੂੰ, ਉਹ ਤਾਂ ਇੱਥੇ ਪੰਗਾ ਜਿਹਾ ਪੈ ਗਿਆ ਸੀ ਉਹਦਾ।
ਹੋਰ ਕਾਹਦੇ ਨਾਲ?
ਓਏ ਉਹ ਕੱਸ ਜੀ ਨਹੀਂ ਪਾ ਕੇ ਰੱਖਦਾ ਹੈਗਾ ਇੱਥੇ ਵੀ ਗਲੀ 'ਚ ਬੁੜੀਆਂ ਨੇ ਕੁੱਟਿਆ।
ਬੁੜ- ਬੁੜੀਆਂ ਨੇ ਕੁੱਟਿਆ?
ਹਾਂ, ਉਹ ਬੁੜੀਆਂ ਕਹਿੰਦੀਆਂ ਭਈ ਆਹ ਖਾਲੀ ਸਮਾਨ ਰੇਤਾ ਡਿੱਗ ਪਿਆ, ਮਾੜਾ ਜਿਹਾ ਕੱਢ ਕੇ ਜਾਈ।
ਹਾਂ।
ਉਹਨੇ ਕਿਤੇ ਐਂ ਸੀਗਾ ਵੀ ਕਿਤੇ ਚਾਦਰਾਂ ਲਿਬੜ ਨੇ, ਚਾਦਰਾਂ ਲਾ ਕੇ ਮੋਢੇ ਧਰ ਲਿਆ। ਹੁਣ ਹੋਰ ਹੁਣ ਪਤਾ ਨਹੀਂ ਸੀ ਵੀ ਆਹ ਪੰਗਾ ਹੋ ਗਿਆ, ਬੁੜੀਆਂ ਦਾ ਤਾਂ ਡੇ ਲਿਆ ਉਹਦਾ।
ਤੁਹਾਡਾ ਵੇ ਇੰਨਾ ਪਾਗਲ ਆ ਉਹ।
ਹੂੰ ਬੁੜੀਆਂ ਦਾ ਕਹਿਆ ਟੀਚਰ ਚ ਆਖੇ ਭਾਈ ਨੀਕਰ ਵਾਲੀ ਨੀਕਰ ਵਾਲੀ ਸੋਹਣੀ ਵਧੀਆ ਪਾਈ ਐ। ਕਹਿੰਦਾ ਇਹ ਜੀ ਕਿਤਾਬ ਤੇ ਸੁੱਕਣੀ ਪਾਈ ਪਈ ਐ।
ਅੱਛਾ।
ਇੱਕ ਜਿਹੜੀ ਮਗਰਲੇ ਪਾਸੇ ਖੜੀ ਨੇ ਚਿਤੜਾ ਥਾਪਾ ਮਾਰਿਆ। ਹੁਣ ਤਾਂ ਉਦੋਂ ਪਤਾ ਲੱਗਿਆ।
ਉਹ ਤੁਹਾਡਾ ਭਲਾ ਹੋ ਜੇ।
ਹਾਂ, ਤੇ ਮਰੰਗਾ ਖੜਾ, ਮੈਂ ਕਿਹਾ ਹੱਸੀ ਜਾਵੇ।
ਹਾਂ।
ਕਹਿੰਦਾ ਮੈਂ ਕਿਹਾ ਰੰਗਾ, ਉਹ ਰੰਗੇ ਨੂੰ ਕਹਿ
ਹਾਂ ਵੇ ਸੁੱਖੇ ਨੂੰ ਜਮੀ ਨੀ ਪਤਾ ਲੱਗਿਆ ਵੀ ਮੇਰੇ ਤੇ ਨਿੱਕਰ ਨੀ ਪਾਈ ਹੋਈ।
ਨਾ। ਉਹ ਤਾਂ ਜਦੋਂ ਥਾਪਾ ਵੱਜਿਆ ਪੜਾਕ ਦੇ ਜਮਾ ਸਿੱਧੀ ਜਮਾ ਬੱਦਲ ਜਾ ਕੇ ਜਹਾਜ਼ ਵੱਜਿਆ, ਉਦੋਂ ਪਤਾ ਲੱਗਿਆ ਵੀ ਆਹ ਕੀ ਹੋ ਗਿਆ। ਤਾਂ ਜਮਾ ਥਾਪਾ ਉੱਤੇ ਛੰਭ ਗਿਆ।
ਹਾਏ।
ਜਿਵੇਂ ਆਪਾਂ ਵੋਟ ਪਾਉਣ ਵੇਲੇ ਮੋਹਰ ਨਹੀਂ ਲਾਉਂਦੇ, ਥਾਪਾ ਜਮਾ ਸਾਮ ਉੱਤੇ ਛੰਭ ਗਿਆ।
ਆਹੋ।
ਬਾਸਤੀ ਕਹਿੰਦਾ ਪੈਣ ਦੇ ਪੜਾਕੇ।
ਅੱਛਾ।
ਇਹਨੇ ਬਾਸਤੀ ਕਹਿੰਦਾ ਭਾਈ ਮੇਰੇ ਤਾਂ ਆਪ ਮੇਰੇ ਤਾਂ ਆਪ ਕਹਿੰਦਾ ਇਹਨੇ ਪੈਣ ਨੂੰ ਹਟਾਤੀ ਨਿੱਕਰ। ਕਹਿੰਦਾ ਆਹ ਦੇਖ ਲਓ ਭਾਈ ਮੈਂ ਤਾਂ ਆਪ ਮੂੰਹ ਜਮਾਨੇ ਫਿਰਦਾ।
ਹੂੰ।
ਉਹਨੇ ਪਤੰਦਰ ਨੇ ਚਾਰ ਚੱਕਤਾ ਰੰਗਾ ਦਾ, ਫਿਰ ਰੰਗੇ ਦੇ ਪੈਣ ਲੱਗ ਗਏ ਥਾਪੇ।
ਹਾਂ। ਉਹਦੇ ਤਾਂ ਪੈਣ ਦੇ ਚੰਗੀ ਤਰ੍ਹਾਂ।
ਔਰ ਲੁੱਚੇ ਆ ਦੋਨੇ ਇਹ।
ਹੂੰ, ਨਹੀਂ ਮੈਨੂੰ ਤਾਂ ਨੀ ਵਿਚਾਰੇ ਸੁੱਖੇ ਨੇ ਕਦੇ ਕੁਛ ਕਿਹਾ। ਆਦੇ ਉਹ ਮੇਰੇ ਤੇ ਠਰਕਾਂ ਭੋਰਦਾ ਚੌਰਾ।
ਰੰਗਾ।
ਹਾਂ, ਰੰਗਾ ਚੌਰਾ।
ਰੰਗੇ ਨੂੰ ਐ ਕਹਿੰਦੀ ਇੱਕ ਮੇਰੀ ਗੱਲ ਦਾੜੀ ਦਾ ਬਣਵਾ ਦੇ, ਕਹਿੰਦੇ ਵੀ ਤੇਰੇ ਨਾਲ ਮੈਂ ਸੈੱਟ ਤਾਂ ਹੋ ਜੂਗੀ, ਤੇਰੇ ਤਾਂ ਦਾੜੀ ਵਾਲੀ ਵੱਡੀ ਸੇਫ ਕਰਿਆ।
ਹੂੰ।
ਉਹਦਾ ਜਮਾ ਟਕਲ ਟਪਲੇ ਵਰਗਾ ਮੂੰਹ ਕਢਾ ਦੇ ਤੇ ਤੂੰ ਕਿਸ ਘਰੇ ਤੇ ਛਿੱਤਰ ਪਾ ਜਾਣਗੇ।
ਫਿਰ ਉਹ ਉਹਨਾਂ ਵਰਗਾ ਹੋ ਜਾਊਗਾ, ਟੂਲਿਆਂ ਵਰਗਾ।
ਕਿਹਦੇ ਵਰਗਾ? ਉਹ ਸਟੂਲ ਵਾਲੇ ਕੰਮ ਬਥੇਰੇ ਕਰੇ ਪਹਿਲਾਂ ਜਵਾਨੀ ਪਹਿਰੇ ਜਾਂ ਹੁਣ ਹਟ ਗਿਆ ਥੋੜਾ ਜਿਹਾ।
ਕੀ ਕਰਦਾ ਹੁੰਦਾ ਸੀ?
ਬਥੇਰਾ ਸਟੂਲਾਂ ਦਾ ਕੰਮ ਕਰਦਾ ਰਿਹਾ ਪਹਿਲਾਂ, ਉਹ ਪੂਰਾ ਮਸ਼ਹੂਰ ਸੀ ਪਿੰਡ 'ਚ।
ਹੂੰ ਹੂੰ।
ਹਾਂ, ਉਹ ਤਾਂ ਹੁਣ ਆਇਆ ਬਸਰਮ ਜਿਹੀ ਚਿੱਟੀ ਦਾੜੀ ਹੋ ਗਈ, ਅਣਖਾਂ ਮਾਰਾ ਹਟ ਗਿਆ ਬਸਰਮ ਜਾ ਹੋ ਕੇ।
ਹੈ ਵੀ ਉਹਦੇ ਜਵਾਕ ਜੱਲੇ ਹੈਗੇ ਨੇ?
ਜਵਾਕ ਜੱਲੇ ਤੇ ਉਹਦੇ ਚਾਰ ਚਾਰ ਸਵੇਰੇ ਜਵਾਕ ਉਸੇ ਦੀ ਹੈ, ਬਥੇਰੇ ਦੁਕਾਨ ਕਰੇ ਉਹਨੇ।
ਚਾਰ ਸਵੇਰੇ ਆਏ ਕਿਵੇਂ?
ਔਰਾ ਔਰਾ ਪਰਾਂ ਹੈਗੇ ਨੇ ਜਵਾਕ ਉਹਦੇ ਖਾਸੇ ਹੈ।
ਹੂੰ ਹੂੰ।
ਔਰਾ ਉਹਦਾ ਇੱਥੇ ਫਿਰਦਾ ਉਹ ਬਾਣ 'ਚ ਬੱਕਰੀਆਂ ਜਿਹੀ ਲਈ ਕਿਸੇ ਪਾਸੇ, ਤੇ ਸੁੱਖਾ ਨਹੀਂ ਆਉਂਦਾ ਹੁਣ ਛੇਤੀ ਛੇਤੀ।
ਸੁੱਖਾ ਹੁਣ ਆਉਂਦਾ ਨੀ?
ਨਾ। ਚੱਲ ਮੇਰੀ ਗੱਲ ਸੁਣ ਲਾ।
ਹਾਂ।
ਆ ਜਾ ਹੁਣ, ਤੇਰਾ ਉਹ ਬਾੜੇ ਵਾਲਾ ਜੋੜ ਜਾ ਲੋਟ ਕਰਾਂ ਤੇ ਮੈਂ ਵੀ ਜਾਣਾ ਫਿਰ।
ਚੱਲ ਆਏ।
ਆਹੋ ਬਾਹਰਲੇ ਪਾਸੇ ਆ।
ਉਹ ਤੇ ਕੰਧ ਦੇ ਮਗਰਲੇ ਪਾਸੇ ਵੀ ਇੱਕ ਜੋੜ।
ਓਏ ਆ ਜਾ, ਮੇਰੀ ਗੱਲ ਸੁਣ ਲਾ।
ਹਾਂ।
ਉੱਧਰ ਜੋੜ ਤਾਂ ਤੇਰਾ ਮੈਂ ਆਪੇ ਲਾ ਦੂੰਗਾ, ਮਾੜਾ ਜਿਹਾ ਥੋੜ੍ਹਾ ਮੱਕ ਜੀ ਵੀ ਨਹੀਂ ਹੋ ਜਾ, ਉਰੀ ਆ ਜਾ।
ਵੇ ਬੱਸ ਵੇ, ਕੋਈ ਦੇਖ ਲੂਗਾ ਇੱਧਰ।
ਓਏ ਆ ਜਾ, ਆ ਜਾ, ਆ ਜਾ। ਦੇਖ ਲੈਂਦੇ ਹੁਣ ਤਾਂ, ਦੇਖ ਦੋ ਹੱਥ ਦੇਖਣੇ ਨੇ, ਲੋਕਾਂ ਨੇ ਤਾਂ ਹੱਥ ਦੋ ਹੱਥ ਹੀ ਦੇਖਣੇ ਹੈਗੇ। ਅਗਲੇ ਨੂੰ ਆਏ ਕਹੂੰਗਾ ਸਿੱਧਾ ਕਹੂੰ ਮੇਰਾ ਕੰਮ ਜੇ ਤੁਸੀਂ ਸਾਰਦੇ ਭਈ। ਆ ਜਾ, ਆਹਾ ਇੱਥੇ ਹੀ ਬਹਿ ਜਾਓ, ਜੋੜ ਤਾਂ ਤੇਰੇ ਮੈਂ ਆਪੇ ਲੋਡ ਕਰ ਦੂੰ। ਆਹਾ ਆਹ ਆਹ ਆਹ।
ਵੇ ਚੱਲ ਬੱਸ।
ਚੱਲ ਨਜ਼ਾਰਾ ਆ ਗਿਆ ਭੈਣ ਦਾ ਦੁੱਖ ਤੋੜ ਤੇ। ਚੱਲ ਠੀਕ ਹੈ, ਮੈਂ ਜਾਣਾ, ਤੇਰਾ ਜੋੜ ਆਪੇ ਲੋਡ ਕਰ ਦਿੰਦਾ ਹੋਇਆ।
ਹਾਏ ਹਾਏ। ਚੱਲ ਜੋੜ ਕਰਦੇ ਹੁਣ ਲੋਟ।
ਠੀਕ ਹੈ।